ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਪੰਚਾਇਤੀ ਚੋਣਾਂ ਪੰਜਾਬ ਦੀਆਂ ਹੋਣੀਆਂ ਨੇ, ਇਸ ਦੇ ਉੱਤੇ ਸਭ ਦੀ ਨਜ਼ਰ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ 20 ਅਕਤੂਬਰ ਤੱਕ ਇਹ ਚੋਣਾਂ ਕਰਵਾਉਣ ਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ। ਬਾਅਦ ਵਿੱਚ ਇਸ ਬਾਰੇ ਲਗਾਤਾਰ ਸਿਲਸਿਲੇ ਦੇ ਵਿੱਚ ਇੱਕ 22 ਤਰੀਕ ਨੂੰ ਫਿਰ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਡਿਪਟੀ ਕਮਿਸ਼ਨਰਾਂ ਤੋਂ ਦੇ ਨਾਲ ਇੱਕ ਵਰਚੁਅਲ ਬੈਠਕ ਵੀ ਹੁੰਦੀ ਹੈ, ਫਿਰ ਇੱਕ ਉਹਨਾਂ ਤੋਂ ਜਾਣਕਾਰੀ ਵੀ ਮੰਗੀ ਜਾਂਦੀ ਹੈ ਜਾਂ ਰਿਪੋਰਟ ਲਈ ਜਾਂਦੀ ਹੈ ਰਾਖਵੇਂਕਰਨ ਨੂੰ ਲੈ ਕੇ, ਕਿਉਂਕਿ ਹੁਣ ਪੰਚਾਇਤੀ ਰਾਜ ਐਕਟ ਆ ਜਿਹੜਾ ਉਸ ਦੇ ਵਿੱਚ ਸੋਧ ਦੇ ਮੁਤਾਬਕ ਬਲਾਕ ਪੱਧਰ ਦੇ ਉੱਤੇ ਰੋਸਟਰ ਤਿਆਰ ਹੋਣਗੇ ਜਿਹੜੇ ਪਹਿਲਾਂ ਜ਼ਿਲ੍ਹਾ ਪੱਧਰ ਤੇ ਹੁੰਦੇ ਸਨ। ਤਾਂ ਸਰਪੰਚਾਂ ਦੇ ਰਾਖਵੇਂਕਰਨ ਨੂੰ ਲੈ ਕੇ ਵੀ ਰਿਪੋਰਟ ਮੰਗ ਲਈ ਗਈ ਤੇ ਪੰਚਾਇਤ ਮੰਤਰੀ ਜਿਹੜੇ ਨਵੇਂ ਬਣੇ ਨੇ ਤਰਨਪ੍ਰੀਤ ਸਿੰਘ ਸੋਂਦ, ਉਹਨਾਂ ਨੇ ਵੀ ਇੱਕ ਪਲੇਠੀ ਮੀਟਿੰਗ ਕੀਤੀ ਹੈ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ। ਤਾਂ ਉਸ ਦੇ ਵਿੱਚ ਵੀ ਉਹਨਾਂ ਨੇ ਇਹੀ ਗੱਲਬਾਤ ਸਾਹਮਣੇ ਆਈ ਹੈ। ਡਿਪਟੀ ਕਮਿਸ਼ਨਰਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਸਾਰੇ ਹੀ ਕੰਮ ਜਿਹੜੇ ਨੇ ਮੁਕੰਮਲ ਕਰ ਲਏ ਨੇ ਤੇ ਅੱਜ ਪ੍ਰੈਸ ਕਾਨਫਰੰਸ ਸੱਦ ਲਈ ਗਈ ਹੈ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਜੇਕਰ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਅੱਜ ਜਿਹੜਾ ਹੈ ਚੋਣ ਜਾਬਤਾ ਲੱਗ ਸਕਦਾ ਹੈ। ਪੰਚਾਇਤੀ ਚੋਣਾਂ ਦੇ ਕਰਕੇ ਐਲਾਨ ਹੋ ਜਾਵੇਗਾ, ਸ਼ਡਿਊਲ ਜਾਰੀ ਹੋ ਜਾਵੇਗਾ। ਜਲਦੀ ਹੀ ਪ੍ਰੈਸ ਕਾਨਫਰੰਸ ਦੀ ਤਸਵੀਰ ਸਾਹਮਣੇ ਆਉਣ ਵਾਲੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਾਫੀ ਲੰਮੇ ਸਮੇਂ ਤੋਂ ਲਟਕ ਰਹੀਆਂ ਸਨ ਔਰ ਸਭ ਦੀ ਨਜ਼ਰ ਬਣੀ ਹੋਈ ਹੈ ਕਿ ਦੇਰੀ ਨਹੀਂ ਸੀ ਹੋਣੀ ਚਾਹੀਦੀ। ਜੇ ਦੇਰੀ ਹੋਈ ਵੀ ਹੈ ਤੇ ਹੁਣ ਕਦੋਂ ਫਿਰ ਚੋਣਾਂ? ਇਸ ਮਾਮਲੇ ਦੇ ਵਿੱਚ ਅਦਾਲਤ ਤੱਕ ਵੀ ਕੇਸ ਪੁੱਜੇ ਔਰ ਪੰਜਾਬ ਸਰਕਾਰ ਨੇ ਜਵਾਬ ਵੀ ਦਿੱਤੇ ਅਦਾਲਤ ਨੂੰ ਕਿ ਜਲਦੀ ਹੀ ਕੰਮ ਮੁਕੰਮਲ ਕਰਕੇ ਅਸੀਂ ਚੋਣ ਕਰਵਾ ਲਵਾਂਗੇ। ਹਾਲਾਂਕਿ ਇਸ ਨੂੰ ਸਿਆਸੀ ਤੌਰ ਤੇ ਵੇਖਿਆ ਜਾਵੇ ਤਾਂ ਮੰਨਿਆ ਜਾ ਰਿਹਾ ਕਿ aam aadmi party ਦਾ ਜਿਹੜਾ ਪਿੰਡਾਂ ਦੇ ਵਿੱਚ ਉਸ ਢੰਗ ਦੇ ਨਾਲ ਸੰਗਠਨ ਰੂਪ ਦੇ ਵਿੱਚ ਤਿਆਰ ਨਹੀਂ ਸੀ ਹੋਇਆ ਕੈਡਰ, ਜਿਸ ਦੇ ਕਰਕੇ ਦੁਚਿੱਤੀ ਦੇ ਵਿੱਚ ਸੀ ਸਰਕਾਰ ਕਿ ਚੋਣ ਕਦੋਂ ਕਰਵਾਈ ਜਾਵੇ, ਲਾਭ ਕਦੋਂ ਹੋ ਸਕਦਾ ਸੱਤਾ ਧਿਰ ਨੂੰ। ਇਹ ਸਿਆਸੀ ਤੌਰ ਦੇ ਉੱਤੇ ਟੀਕਾ ਟਿੱਪਣੀਆਂ ਹੁੰਦੀਆਂ ਰਹੀਆਂ ਨੇ, ਪਰ ਕਾਨੂੰਨਨ ਤੌਰ ਤੇ ਦੇਖਿਆ ਜਾਵੇ ਤੇ ਹੁਣ ਔਪਚਾਰਕ ਤੌਰ ਦੇ ਉੱਤੇ ਜਿਹੜਾ ਘੋਸ਼ਣਾ ਹੋ ਸਕਦੀ ਹੈ, ਅੱਜ ਜਲਦੀ ਐਲਾਨ ਹੋ ਸਕਦਾ, ਕਿਉਂਕਿ ਰਾਜ ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਸੱਦ ਲਈ ਹੈ। ਬੀਤੇ ਸਾਲ ਦਸੰਬਰ ਦੇ ਵਿੱਚ ਭੰਗ ਹੋਈਆਂ ਸੀ ਇਹ ਪੰਚਾਇਤਾਂ। ਹਾਲਾਂਕਿ ਉਹ ਭੰਗ ਹੋਣ ਤੋਂ ਪਹਿਲਾਂ ਵੀ ਜਿਹੜੀਆਂ ਨੇ ਪੰਚਾਇਤਾਂ ਨੂੰ ਫਿਰ ਬਹਾਲ ਕਰਨਾ ਪਿਆ ਸੀ, ਕੋਈ ਪੰਜਾਬ ਸਰਕਾਰ ਨੇ ਲਗਭਗ 5-6 ਮਹੀਨੇ ਪਹਿਲਾਂ ਭੰਗ ਕੀਤੀਆਂ ਸੀ, ਫਿਰ ਯੂ ਟਰਨ ਲੈਣਾ ਪਿਆ, ਪੰਚਾਇਤਾਂ ਨੂੰ ਬਹਾਲ ਕੀਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਇਹ ਰੇੜਕੇ ਜਿਹੜੇ ਨੇ ਪੈਂਦੇ ਰਹੇ ਨੇ। ਹੁਣ ਘੋਸ਼ਣਾ ਕੀਤੀ ਜਾ ਸਕਦੀ ਹੈ ਅੱਜ ਹੀ। ਪੰਜਾਬ ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਦੀ ਤਰਫ ਤੋਂ ਦੁਪਹਿਰ 3 ਵਜੇ ਪੰਜਾਬ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਬੁਲਾ ਲਈ ਗਈ ਹੈ। ਅਨੁਮਾਨ ਇਹੀ ਲਗਾਇਆ ਜਾ ਰਿਹਾ ਹੈ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਏ ਜਾਣ ਦੀ ਘੋਸ਼ਣਾ ਕੀਤੀ ਜਾ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀਆਂ ਤੇ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਨਾ ਕਰਵਾਏ ਜਾਣ ਕਰਕੇ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਵੀ ਪਈ ਦਾਇਰ ਕੀਤੀ ਗਈ ਸੀ। ਕੁਝ ਦਿਨ ਹੀ ਪਹਿਲਾਂ ਹੀ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਵਾਬ ਦਿੰਦੇ ਹੋਏ ਕਿਹਾ ਸੀ ਕਿ ਅਸੀਂ ਜਲਦ ਹੀ ਜਿਹੜੀਆਂ ਚੋਣਾਂ ਕਰਵਾਉਣ ਦੇ ਰਾਹ ਦੇ ਉੱਤੇ ਪਵਾਂਗੇ। ਇਹ ਦੱਸਣਾ ਬਣਦਾ ਹੈ ਕਿ ਪੰਜਾਬ ਦੇ ਵਿੱਚ ਕਰੀਬ 13,000 ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਕਿ ਭੰਗ ਹੋ ਚੁੱਕੀਆਂ ਸੀ ਔਰ 2 ਹਫ਼ਤੇ ਪਹਿਲਾਂ ਹੀ 153 ਦੇ ਵਿੱਚ 76 ਪੰਚਾਇਤ ਸਮਿਤੀਆਂ ਜਿਹੜੀਆਂ ਨੇ ਉਹ ਵੀ ਸਰਕਾਰ ਨੇ ਭੰਗ ਕਰ ਦਿੱਤੀਆਂ ਸੀ। ਤਕਰੀਬਨ 9 ਮਹੀਨੇ ਪਹਿਲਾਂ ਤੋਂ ਪੈਂਡਿੰਗ ਪਈਆਂ ਨੇ ਚੋਣਾਂ, ਜਿਹੜੀਆਂ ਕਿ ਹੁਣ ਕਰਵਾਈਆਂ ਜਾਣੀਆਂ ਨੇ। ਕੁੱਲ 13,241 ਪੰਚਾਇਤਾਂ ਨੇ, ਜਦ ਕਿ 153 ਬਲਾਕ ਸਮਤੀਆਂ ਨੇ ਤੇ 23 ਜ਼ਿਲ੍ਹਾ ਪ੍ਰੀਸ਼ਦਾਂ ਨੇ। ਇਹਨਾਂ ਦੇ ਕਾਰਜਕਾਲ 31 ਦਸੰਬਰ 2023 ਤੱਕ ਪੂਰੇ ਹੋ ਗਏ ਸੀ ਔਰ ਉਸ ਤੋਂ ਬਾਅਦ 8-9 ਮਹੀਨੇ ਬੀਤ ਗਏ ਨੇ, ਹਾਲੇ ਤੱਕ ਇਸ ਮਾਮਲੇ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਸੀ ਹੋਈਆਂ। ਸਮੇਂ ਤੋਂ ਪਹਿਲਾਂ ਪੰਚਾਇਤਾਂ ਭੰਗ ਕਰਨ ਦਾ ਮਾਮਲਾ ਵੀ ਬੜਾ ਉੱਠਿਆ ਸੀ। ਪੰਜਾਬ ਸਰਕਾਰ ਵਿਵਾਦਾਂ ਦੇ ਵਿੱਚ ਘਿਰ ਗਈ ਸੀ, ਫੈਸਲੇ ਦੇ ਵਿੱਚ ਯੂ ਟਰਨ ਲੈਣਾ ਪਿਆ। ਡਾਇਰੈਕਟਰ, ਸੈਕਟਰੀ ਉਹਨਾਂ ਨੂੰ ਜਿਹੜਾ ਸਸਪੈਂਡ ਤੱਕ ਵੀ ਕੀਤਾ ਗਿਆ, ਬਾਅਦ ਵਿੱਚ ਫਿਰ ਬਹਾਲ ਹੋ ਜਾਂਦੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਸਮੇਂ ਸਿਰ ਕੇਂਦਰ ਨੂੰ ਜਿਹੜੀ ਰਿਪੋਰਟ ਭੇਜਣੀ ਸੀ ਕਿ ਕਿਉਂ ਕੀਤੇ ਗਏ ਅਧਿਕਾਰੀ ਜਿਹੜੇ ਸਸਪੈਂਡ, ਉਹ ਵੀ ਨਹੀਂ ਭੇਜੀ ਗਈ ਸੀ, ਜਿਸ ਦੇ ਕਰਕੇ ਸਵਾਲਾਂ ਦੇ ਘੇਰੇ ਵਿੱਚ ਸੀ। ਪਰ ਹੁਣ 3 ਵਜੇ ਪੰਜਾਬ ਰਾਜ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਰਾਜ ਚੋਣ ਕਮਿਸ਼ਨਰ ਨੇ ਜਿਹੜੇ ਰਾਜ ਕਮਲ ਚੌਧਰੀ, ਉਹ 3 ਵਜੇ ਪ੍ਰੈਸ ਕਾਨਫਰੰਸ ਕਰਨਗੇ ਤੇ ਮੰਨਿਆ ਇਹੀ ਜਾ ਰਿਹਾ ਕਿ ਅੱਜ ਐਲਾਨ ਹੋ ਸਕਦਾ ਹੈ ਔਰ ਉਸ ਦੇ ਵਿੱਚ ਸਾਰੇ ਦਾ ਸਾਰਾ ਸ਼ਡਿਊਲ ਜਾਰੀ ਕਰ ਦਿੱਤਾ ਜਾਵੇਗਾ ਕਿ ਕਿਹੜੀ ਤਰੀਕ ਨੂੰ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ ਔਰ ਕਦੋਂ ਜਿਹੜੀਆਂ ਨੇ ਉਹ ਪੰਚਾਇਤ ਸਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੀ ਘੰਟੇ ਬਾਕੀ ਨੇ ਜਦੋਂ ਇਹ ਐਲਾਨ ਹੋ ਸਕਦਾ ਹੈ। ਮੰਨਿਆ ਹੀ ਜਾ ਰਿਹਾ ਕਿ ਪੰਜਾਬ ਰਾਜ ਭਵਨ ਦੇ ਵਿੱਚ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ, ਉਸ ਦੇ ਵਿੱਚ ਸਾਰਾ ਕੁਝ ਕਲੀਅਰ ਕਰ ਦਿੱਤਾ ਜਾਵੇਗਾ ਕਿ ਪੰਚਾਇਤੀ ਚੋਣਾਂ, ਜਿਸ ਨੂੰ ਲੰਮੇ ਸਮੇਂ ਤੋਂ ਉਡੀਕਿਆ ਜਾ ਰਿਹਾ, ਉਹ ਕਿਹੜੇ ਦਿਨ ਹੋਣਗੀਆਂ ਔਰ ਕਦੋਂ ਜਿਹੜੀਆਂ ਨੇ ਨੇਪਰੇ ਚੜਨਗੀਆਂ। ਔਰ ਚੋਣ ਜਾਬਤਾ ਜੇਕਰ ਅੱਜ ਹੀ ਐਲਾਨ ਸ਼ਡਿਊਲ ਜਾਰੀ ਹੋ ਜਾਂਦਾ ਤਾਂ ਨਿਯਮਾਂ ਦੇ ਮੁਤਾਬਕ ਅੱਜ ਹੀ ਜਿਹੜਾ ਚੋਣ ਜਾਬਤਾ ਉਹ 3 ਵਜੇ ਤੋਂ ਬਾਅਦ ਫਿਰ ਲਾਗੂ ਹੋ ਜਾਵੇਗਾ। ਤੇ ਸਾਡੀ ਨਜ਼ਰ ਬਣੀ ਹੋਈ ਹੈ, ਜੋ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਜਲਦੀ ਹੀ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।